ਪੰਜ ਮੇਟ ਚਾਹੀਦੇ ਆ ਮੇਟਾਂ। ਜੇ ਤੁਸੀਂ ਆਹ ਨਾ ਪ੍ਰਾਪਤ ਕੀਤਾ, ਫਿਰ ਆਪਣਾ ਹੱਕ ਆ ਜਿਹੜਾ, ਉਹ ਅੱਧਾ ਪਹਿਲੇ ਦਿਨ ਹੀ ਉੱਡ ਜਾਂਦਾ। ਇਸ ਕਾਨੂੰਨ ਦੇ ਮੁਤਾਬਕ ਜਿਹੜੀ ਸਕੀਮ ਬਣਾਈ ਆ ਪੰਜਾਬ ਸਰਕਾਰ ਨੇ, ਉਹਦੇ ਚ ਡਿਪਟੀ ਕਮਿਸ਼ਨਰ ਆ ਜਿਹੜਾ, ਉਹ ਨਰੇਗਾ ਦਾ ਜ਼ਿਲ੍ਹਾ ਕੋਆਰਡੀਨੇਟਰ ਆ, ਪ੍ਰੋਗਰਾਮ ਅਫਸਰ ਆ। ਉਹਨੇ ਆਪਦੀਆਂ ਪਾਵਰਾਂ ADC ਨੂੰ ਦਿੱਤੀਆਂ। ਜਿਹੜੇ ਪਿੰਡ 200 ਬੰਦੇ ਦਾ ਕਾਰਡ ਆ, ਕੰਮ ਕਰਦਾ, ਉੱਥੇ ਪੰਜ ਮੇਟ ਚਾਹੀਦੇ ਆ। ਮੇਟਾਂ ਬਾਰੇ ਕਿਤਾਬ ਆ, ਇਹਨਾਂ ਦੇ ਕੋਲੇ ਆ, ਪਰ ਤੁਹਾਨੂੰ ਪਤਾ ਤਾਂ ਹੋਵੇ। ਅਰਜੀ ਕੱਲਾ ਕੱਲਾ ਵੀ ਦੇ ਸਕਦਾ, ਪਰ ਕਾਨੂੰਨ ਨੇ ਆਪਾਂ ਨੂੰ ਹੱਕ ਦਿੱਤਾ, 10 ਜਣੇ ਜਾਂ ਗਰੁੱਪ ਵੀ ਅਰਜੀ ਦੇ ਸਕਦਾ। ਇਹ ਕਿਉਂ ਬਣਾਉਣਾ ਪਿਆ? ਮੰਨ ਲਓ ਕਿਸੇ ਕੱਲੀ ਔਰਤ ਨੇ ਕੰਮ ਮੰਗਣਾ ਹੋਵੇ ਤੇ ਉਹਨੂੰ ਔਖਾ ਹੈ ਕਿ ਨਹੀਂ, ਕਿਹਦੇ ਕੋਲੇ ਜਾਵੇ? ਹੁਕਮ ਤੁਹਾਡੇ ਪਿੰਡ ਦੇ ਨਰੇਗਾ ਕਾਮਿਆਂ ਦਾ ਚੱਲਣਾ ਹੈ। ਜਦੋਂ ਤੁਸੀਂ ਹੁਕਮ ਹੀ ਨਹੀਂ ਦਿੱਤਾ ਕਿ ਬਾਈ ਸਾਨੂੰ ਇਸ ਤਰੀਕ ਤੋਂ ਇੰਨੇ ਦਿਨਾਂ ਦਾ ਕੰਮ ਮਿਲੇ, ਤੇ ਉਹ ਆਂਹਦੇ ਆ ਮਾਰੀ ਜਾਓ ਟੱਕਰਾਂ, ਕੱਖ ਨਹੀਂ ਕਰ ਸਕਦੇ। ਜੇ ਕੋਈ ਰੌਲਾ ਪਾ ਲੇ, ਮੈਂ ਮੇਟ ਹਟਾਤਾ, ਮੈਂ ਮੇਟ ਨਹੀਂ ਰੱਖਣ ਦੇਣਾ, ਤੁਸੀਂ BDO ਨੂੰ ਸ਼ਿਕਾਇਤ ਕਰਕੇ, ADC ਜਾਂ DC ਨੂੰ ਸ਼ਿਕਾਇਤ ਕਰਕੇ ਪਿੰਡ ਵੋਟਾਂ ਕਰਾ ਸਕਦੇ ਹੋ। ਆਹ ਮੇਟ ਆ, ਆਹ ਵਰਕਰ ਆ, ਜਿਹਦੇ ਨਾਲ ਚੱਲ, ਉੱਥੇ ਪੰਜ ਮੇਟ ਚਾਹੀਦੇ ਆ। ਮੇਟਾਂ ਬਾਰੇ ਕਿਤਾਬ ਆ, ਇਹਨਾਂ ਦੇ ਕੋਲੇ ਆ, ਪਰ ਤੁਹਾਨੂੰ ਪਤਾ ਤਾਂ ਹੋਵੇ। ਅਰਜੀ ਕੱਲਾ ਕੱਲਾ ਵੀ ਦੇ ਸਕਦਾ, ਪਰ ਕਾਨੂੰਨ ਨੇ ਆਪਾਂ ਨੂੰ ਹੱਕ ਦਿੱਤਾ, 10 ਜਣੇ ਜਾਂ ਗਰੁੱਪ ਵੀ ਅਰਜੀ ਦੇ ਸਕਦਾ। ਇਹ ਕਿਉਂ ਬਣਾਉਣਾ ਪਿਆ? ਮੰਨ ਲਓ ਕਿਸੇ ਕੱਲੀ ਔਰਤ ਨੇ ਕੰਮ ਮੰਗਣਾ ਹੋਵੇ ਤੇ ਉਹਨੂੰ ਔਖਾ ਹੈ ਕਿ ਨਹੀਂ, ਕਿਹਦੇ ਕੋਲੇ ਜਾਵੇ? ਹੁਕਮ ਤੁਹਾਡੇ ਪਿੰਡ ਦੇ ਨਰੇਗਾ ਕਾਮਿਆਂ ਦਾ ਚੱਲਣਾ ਹੈ। ਜਦੋਂ ਤੁਸੀਂ ਹੁਕਮ ਹੀ ਨਹੀਂ ਦਿੱਤਾ ਕਿ ਬਾਈ ਸਾਨੂੰ ਇਸ ਤਰੀਕ ਤੋਂ ਇੰਨੇ ਦਿਨਾਂ ਦਾ ਕੰਮ ਮਿਲੇ, ਤੇ ਉਹ ਆਂਹਦੇ ਆ ਮਾਰੀ ਜਾਓ ਟੱਕਰਾਂ, ਕੱਖ ਨਹੀਂ ਕਰ ਸਕਦੇ। ਜੇ ਕੋਈ ਰੌਲਾ ਪਾ ਲੇ, ਮੈਂ ਮੇਟ ਹਟਾਤਾ, ਮੈਂ ਮੇਟ ਨਹੀਂ ਰੱਖਣ ਦੇਣਾ, ਤੁਸੀਂ BDO ਨੂੰ ਸ਼ਿਕਾਇਤ ਕਰਕੇ, ADC ਜਾਂ DC ਨੂੰ ਸ਼ਿਕਾਇਤ ਕਰਕੇ ਪਿੰਡ ਵੋਟਾਂ ਕਰਾ ਸਕਦੇ ਹੋ। ਆਹ ਮੇਟ ਆ, ਆਹ ਵਰਕਰ ਆ, ਜਿਹਦੇ ਨਾਲ 40 ਜਣੇ ਹੋਣਗੇ, ਉਹ ਸਾਰੇ ਦੇ ਸਾਰੇ ਮੇਟ ਆ ਜਿਹੜੇ। ਇਹ ਨਰੇਗਾ ਦਾ ਦਫ਼ਤਰ ਆ, ਕਿਸੇ ਦੇ ਪਿਓ ਦਾ ਦਫ਼ਤਰ ਨਹੀਂ। ਅਸੀਂ ਆਵਾਂਗੇ, ਬੈਠਾਂਗੇ, ਲੜਾਂਗੇ, ਜਿੱਤਾਂਗੇ।
ਨਰੇਗਾ ਬਾਰੇ ਗੱਲ ਕਰਾਂ। ਨਰੇਗਾ ਬਾਰੇ ਜਦੋਂ ਗੱਲ ਕਰੂੰਗਾ, ਉਦੋਂ ਥੋੜ੍ਹੀ ਥੋੜ੍ਹੀ ਗੱਲ ਤੁਹਾਨੂੰ ਪੁੱਛੂੰਗਾ, ਗੁੱਸਾ ਨਾ ਕਰ ਜਿਓ। ਕਿਉਂ ਨਾ ਗੁੱਸਾ ਕਰ ਜਿਓ? ਕਿਉਂਕਿ ਮੇਰੇ ਹੱਥ 'ਚ ਨਰੇਗਾ ਦੀ ਕਾਨੂੰਨ ਦੀ ਕਿਤਾਬ ਹੈ। ਇਹਦੇ ਉੱਤੇ 2005 ਲਿਖਿਆ ਹੋਇਆ ਹੈ। ਕਿੰਨੇ ਸਾਲ ਹੋ ਗਏ ਕਾਨੂੰਨ ਬਣੇ ਨੂੰ? 20 ਸਾਲ ਹੋ ਗਏ। ਜਿਹੜਾ ਮੁੰਡਾ ਕੁੜੀ 20 ਸਾਲ ਪਹਿਲਾਂ ਜੰਮਿਆ ਸੀ, ਉਹ ਐਮਏ ਪਾਸ ਕਰ ਗਿਆ, ਨੌਕਰੀਆਂ ਲੱਗ ਗਏ, ਫੌਜਾਂ 'ਚ ਚਲੇ ਗਏ। ਪਰ ਅਸੀਂ ਨਰੇਗਾ ਵਾਲਿਆਂ ਨੇ 17 ਸਾਲ ਆਪਣੇ ਲਾਗੂ ਹੋਏ ਨੂੰ ਹੋ ਗਏ। ਅਸੀਂ 17 ਸਾਲਾਂ ਵਿੱਚ ਇਹਦੇ 'ਚ 225 ਗੱਲਾਂ ਲਿਖੀਆਂ ਆਪਣੇ ਹੱਕ 'ਚ, ਇੱਕ ਵੀ ਗੱਲ ਆਪਣੇ ਖਿਲਾਫ ਨਹੀਂ। ਕਿੰਨੀਆਂ ਆਪਣੇ ਹੱਕ 'ਚ? ਭੁੱਲ ਵੀ ਗਏ। 225 ਗੱਲ ਆਪਣੇ ਹੱਕ 'ਚ ਹੈ। ਆਪਾਂ ਨੂੰ 10 ਹੀ ਪਤਾ ਲੱਗ ਜਾਣ, ਆਪਾਂ ਉਹਦੇ ਤੇ ਪਹਿਰਾ ਦੇ ਲਈਏ, ਆਪਣਾ ਕੋਈ ਹੱਕ ਮਾਰ ਹੀ ਨਹੀਂ ਸਕਦਾ। ਇਹ ਕਾਨੂੰਨੀ ਹੱਕ ਹੈ। ਠੀਕ ਲੱਗਦੀ ਹੈ ਗੱਲ ਕਿ ਗਲਤ ਹੈ? ਚਲੋ, ਆ ਪਤਾ ਨਹੀਂ ਕਿਸੇ ਨੇ ਤਾੜੀ ਮਾਰ ਲਈ, ਚੰਗਾ ਹੀ ਹੋ ਗਿਆ। ਤਾੜੀ ਮਾਰਨ ਦਾ ਮਤਲਬ ਇਹ ਹੁੰਦਾ ਵੀ ਕਿਸੇ ਗੱਲ ਨੂੰ ਸਮਝਣ ਆਉਣ ਵਾਸਤੇ ਦੂਜਿਆਂ ਨੂੰ ਇੱਕ ਮੌਕਾ ਮਿਲ ਜਾਂਦਾ। ਇਹ ਆਪਣਾ ਹੱਕ ਆ। ਮੈਂ ਮਾਫੀ ਚਾਹੂੰਗਾ ਜੇ 4 ਮਿੰਟ ਵੱਧ ਲੱਗ ਜਾਣ। ਮੈਂ ਸਾਰਿਆਂ ਨੂੰ ਕਹਿਣਾ, ਇਹਨੂੰ ਸਿੱਖੋ। ਇਹਦੇ ਮੁਤਾਬਕ ਆਪਾਂ ਨੂੰ ਆਹ ਕਾਰਡ ਮਿਲਦਾ। ਕਿਹਦੇ ਕਿਹਦੇ ਕੋਲੇ ਹੈਗਾ? ਹੱਥ ਖੜ੍ਹਾ ਕਰਿਓ। ਅੱਧਿਆਂ ਕੁ ਦੇ ਹੋਏ, ਅੱਧਿਆਂ ਕੁ ਦੇ ਨਹੀਂ ਹੋਏ। ਹੁਣ ਮੇਰੀ ਅਗਲੀ ਗੱਲ ਤੇ ਤੁਸੀਂ ਸਾਰੇ ਪਸ਼ੇਮਾਨ ਹੋ ਜਾਣਾ। ਇਹ 5 ਸਾਲਾਂ ਪਿੱਛੋਂ ਨਵਾਂ ਮਿਲਣਾ ਹੁੰਦਾ। ਨਵਾਂ ਮਿਲਿਆ? ਉਹ ਮਗਰਲੇ ਆਏਂ ਆਏਂ ਕਰਦੇ ਆ। ਜੇ ਨਹੀਂ ਮਿਲਿਆ ਤੇ ਐਸੇ ਵਿੱਚ ਸਾਰੀ ਬਿਮਾਰੀ ਦੀ ਜੜ ਹੈ। ਜੇ ਤੁਸੀਂ ਆਹ ਨਾ ਪ੍ਰਾਪਤ ਕੀਤਾ, ਫਿਰ ਆਪਣਾ ਹੱਕ ਆ ਜਿਹੜਾ, ਉਹ ਅੱਧਾ ਪਹਿਲੇ ਦਿਨ ਹੀ ਉੱਡ ਜਾਂਦਾ। ਇਹ 5 ਸਾਲਾਂ ਪਿੱਛੋਂ ਦੇਣਾ ਹੁੰਦਾ, ਕੋਲੇ ਨਹੀਂ। ਇਹਦੇ ਚ ਆਖਰ ਚ 500 ਘਰ ਬਣਿਆ ਹੋਇਆ, ਖਾਨੇ ਬਣੇ ਆ।
ਇਹਦੇ ਤੇ ਹਾਜ਼ਰੀ ਲੱਗਣੀ ਹੁੰਦੀ ਆ ਰੋਜ਼। ਜੇ ਤੁਹਾਡੇ ਕੋਲੇ ਕਾਰਡ ਹੀ ਹੈ ਨਹੀਂ, ਹਾਜ਼ਰੀ ਕਾਹਦੇ ਤੇ ਲੱਗੇ? ਸਾਡੇ ਪੈਸੇ ਆਪਣੇ ਆਪ ਮਰੀ ਜਾਂਦੇ ਆ, ਕਿਉਂਕਿ ਆਪਾਂ ਇਸ ਤੇ ਹਾਜ਼ਰੀ ਲਵਾਉਣ ਵਾਲਾ ਕੰਮ ਨਹੀਂ ਕੀਤਾ। ਅਸੀਂ ਮੰਗਿਆ ਹੀ ਨਹੀਂ ਕਾਰਡ। ਜੇ ਅਸੀਂ ਕਾਰਡ ਮੰਗੀਏ, ਇਹਦੇ ਤੇ 100 ਖਾਨਾ ਪਹਿਲੇ ਸਾਲ ਦਾ, 500 ਖਾਨਾ 5 ਸਾਲਾਂ ਦਾ, 5 ਸਾਲਾਂ ਪਿੱਛੋਂ ਭਰ ਕੇ ਫੇਰ ਸਾਡੇ ਕੋਲੇ ਨਵਾਂ ਆਉਣਾ ਹੈ। ਇਹ ਛਾਪਦੇ ਹੀ ਨਹੀਂ। ਗੱਲ ਕਰਾਂਗੇ ਨਾ, ਡੀਸੀ ਇਹਦਾ ਇੰਚਾਰਜ ਹੈ। ਆਪਣੇ ਇਸ ਕਾਨੂੰਨ ਦੇ ਮੁਤਾਬਕ ਜਿਹੜੀ ਸਕੀਮ ਬਣਾਈ ਆ ਪੰਜਾਬ ਸਰਕਾਰ ਨੇ, ਉਹਦੇ ਚ ਡਿਪਟੀ ਕਮਿਸ਼ਨਰ ਆ ਜਿਹੜਾ, ਉਹ ਨਰੇਗਾ ਦਾ ਜ਼ਿਲ੍ਹਾ ਕੋਆਰਡੀਨੇਟਰ ਆ, ਪ੍ਰੋਗਰਾਮ ਅਫਸਰ ਆ। ਉਹਨੇ ਆਪਦੀਆਂ ਪਾਵਰਾਂ ਏਡੀਸੀ ਨੂੰ ਦਿੱਤੀਆਂ, ਏਡੀਸੀ ਉਹਦੀਆਂ ਪਾਵਰਾਂ ਵਰਤਦਾ, ਪਰ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਹੈ? ਇਸ ਕਾਨੂੰਨ ਦੇ ਮੁਤਾਬਕ ਡੀਸੀ ਹੈ, ਡਿਪਟੀ ਕਮਿਸ਼ਨਰ ਹੈ। ਬਲਾਕ ਪੱਧਰ ਤੇ ਬੀਡੀਓ ਹੈ, ਏਪੀਓ ਨਹੀਂ ਹੈ। ਜਿਹੜਾ ਪ੍ਰੋਗਰਾਮ ਅਫਸਰ ਹੈ, ਉਹ ਪਾਵਰਾਂ ਬੀਡੀਓ ਕੋਲ ਹੈ, ਏਪੀਓ ਉਹਦਾ ਸਹਾਇਕ ਹੈ। ਅਸੀਂ ਲੜਨਾ ਸਾਰਾ, ਜਿੱਥੇ ਬੇਇਨਸਾਫੀ ਹੋਵੇ, ਹਰੇਕ ਦੇ ਖਿਲਾਫ ਹੈ। ਹੁਣ ਮੈਂ ਇਹ ਦੱਸਣਾ ਚਾਹੁੰਦਾ, ਪਹਿਲਾਂ ਇਹ ਕੀ ਮੰਗਣਾ ਆਪਾਂ ਕਿ ਨਹੀਂ ਮੰਗਣਾ? ਮੂੰਹ ਖੋਲੋ। ਇਹ ਜਿਹੜੀ ਹੱਡੀ ਤੋਂ ਬਗੈਰ ਮਾਸ ਹੈ ਨਾ ਜਿਹੜਾ, ਜਿਹਨੂੰ ਜੀਭ ਕਹਿੰਦੇ ਆ, ਇਹਦੀ ਤਾਕਤ ਪਛਾਣੋ। ਇਹ ਨਹੀਂ ਪਛਾਣਦੇ ਆਪਾਂ। ਕਿਉਂ ਕਹਿੰਦੇ ਆ ਪੁਰਾਣੇ ਬੁੱਢੇ, ਜਿਹਦੀ ਜ਼ਬਾਨ ਚੱਲਦੀ ਆ, ਉਹਦੇ ਸੱਤ ਹਲ ਚੱਲਦੇ ਆ? ਕਹਿੰਦੇ ਆ ਵੈਸੇ ਕਿ ਨਹੀਂ? ਵੱਡਿਓ, ਤੁਸੀਂ ਦੱਸ ਦਿਓ ਨਵਿਆਂ ਨੂੰ, ਇਹ ਕੀ ਮਤਲਬ ਹੈ? ਜਿਹੜਾ ਕੰਮ ਜੀਭ ਨਾਲ ਹੋ ਜਾਂਦਾ ਨਾ, ਸੱਤਾਂ ਹਲਾਂ ਦੀ ਕਮਾਈ ਜਿੰਨਾ ਕੰਮ ਕਰਦੀ ਹੈ। ਮੈਨੂੰ ਇੱਕ ਹਾਸੇ ਨਾਲ ਕਹਿੰਦਾ, "ਤੂੰ ਤਾਂ ਬੜੀ ਜ਼ਬਾਨ ਚਲਾਈ ਆ, ਫਿਰ ਤੇਰੇ ਤਾਂ ਢੇਰ ਹੀ ਲੱਗ ਜਾਂਦੇ ਹੋਣੇ ਆ।" ਹੱਸ ਹੁੱਸ ਪਿਆ ਕਰੋ, ਰਿਲੈਕਸ ਹੋ ਜਾਓਗੇ ਨਾ, ਥੋੜ੍ਹੇ ਜਿਹੇ ਹਲਕੇ ਹੋ ਜਾਓਗੇ, ਗੱਲ ਸਮਝ ਆਉਣ ਲੱਗ ਜਾਊਗੀ। ਮੈਂ ਕਿਹਾ ਜੀ ਬਿਲਕੁਲ, ਜੇ ਇਹ ਜ਼ਬਾਨ ਮੇਰੇ ਲਈ ਚੱਲਦੀ ਹੋਵੇ ਤਾਂ ਮੇਰਾ ਘਰ ਭਰੂਗਾ, ਜੇ ਇਹ ਨਰੇਗਾ ਵਾਲਿਆਂ ਲਈ ਚੱਲਦੀ ਆ ਤਾਂ ਇਹ ਨਰੇਗਾ ਵਾਲਿਆਂ ਦੇ ਘਰ ਭਰਦੀ ਆ, ਵਾਕਿਆ ਹੀ ਘਰ ਭਰਦੀ ਆ। ਮੈਂ ਤਾਂ ਤੁਹਾਨੂੰ ਕਹਿਣਾ, ਇਹ ਜ਼ਬਾਨ ਚਲਾਉਣੀ ਸਿੱਖੋ, ਬੋਲਣਾ ਸਿੱਖੋ ਕਿ ਸਾਡਾ ਕਾਰਡ ਕਿੱਥੇ ਆ, ਦਿਓ। ਇਹਦੇ ਤੇ ਹਾਜ਼ਰੀ ਲਾਉਣੀ ਆ ਮੇਟ ਨੇ।
ਹੁਣ ਕਈ ਕਹਿਣਗੇ, ਮੇਟ ਦਾ ਕੀ ਮਾਮਲਾ? ਮੇਟ ਨਾ ਡੀਸੀ ਨੇ ਰੱਖਣਾ ਹੈ, ਨਾ ਏਡੀਸੀ ਨੇ ਰੱਖਣਾ ਹੈ, ਨਾ ਬੀਡੀਓ ਨੇ ਰੱਖਣਾ ਹੈ। ਮੇਟ ਨਰੇਗਾ ਕਾਮਿਆਂ ਨੇ ਰੱਖਣਾ, ਤੁਸੀਂ ਰੱਖਣਾ, ਆਪ ਰੱਖਣਾ ਹੈ। ਤਾੜੀ ਮਾਰ ਲਓ ਚੰਦਰਿਓ ਇਹਦੇ ਤੇ। ਆਪਦੇ ਨਾਂ ਤੇ ਵੀ ਤਾੜੀ ਨਹੀਂ ਮਾਰਦੇ, ਮਾੜੀ ਗੱਲ ਹੈ ਤੁਹਾਡੀ ਇਹ। ਐਂ ਸਮਝਦੇ ਹੋ ਜਿਵੇਂ ਉੱਤੋਂ ਦੀ ਟੱਪ ਗਈਆਂ ਗੱਲਾਂ। ਕਿੰਨਿਆਂ ਪਿੱਛੇ ਮੇਟ ਬਣਦਾ? ਦੂਜੀ ਕਿਤਾਬ ਕੱਢੀ, ਮੈਂ ਉਹ ਵੀ ਨਾਲ ਲਿਆਇਆ। 40 ਜਣਿਆਂ ਪਿੱਛੇ ਇੱਕ ਮੇਟ ਚਾਹੀਦਾ। ਜਿਹੜੇ ਪਿੰਡ 200 ਬੰਦੇ ਦਾ ਕਾਰਡ ਆ, ਕੰਮ ਕਰਦਾ, ਉੱਥੇ ਪੰਜ ਮੇਟ ਚਾਹੀਦੇ ਆ। ਮੇਟਾਂ ਬਾਰੇ ਕਿਤਾਬ ਆ, ਇਹਨਾਂ ਦੇ ਕੋਲੇ ਆ, ਪਰ ਤੁਹਾਨੂੰ ਪਤਾ ਤਾਂ ਹੋਵੇ। ਲੋੜ ਪਈ ਤਾਂ ਪੜ੍ਹ ਕੇ ਸੁਣਾ ਦੂੰਗਾ। ਹੁਣ ਇਹਨਾਂ ਨੂੰ ਹਦਾਇਤ ਆ ਕਿ ਮੇਟ ਆ ਜਿਹੜੇ, ਜਿੱਥੇ ਕੰਮ ਚੱਲਦਾ ਉੱਥੇ ਔਰਤ ਮੇਟ ਦਾ ਹਾਜ਼ਰ ਹੋਣਾ ਲਾਜ਼ਮੀ ਹੈ। ਔਰਤੋ, ਤੁਸੀਂ ਆਪਦੇ ਲਈ ਤਾੜੀ ਮਾਰ ਲਓ। ਹਰ ਥਾਂ ਜਿੱਥੇ ਕੰਮ ਚੱਲਦਾ, ਹੁਣ ਗੜਬੜ ਕਿੱਥੇ ਆ, ਉਹਨੂੰ ਸਮਝ ਲਓ। ਜਿਹੜੇ ਪੈਸੇ ਆਉਂਦੇ ਆ ਨਾ ਦਿੱਲੀਓਂ, ਜਿਹੜੇ ਨਰੇਗਾ ਦੇ ਖਾਤੇ 'ਚ ਪੈਸੇ ਰੱਖੇ ਜਾਂਦੇ ਆ, ਉਹ ਪੈਸੇ ਦੋ ਢੇਰੀਆਂ ਬਣਾਉਂਦੇ ਆ ਗਾਂਹ ਆ ਕੇ। ਇੱਕ ਢੇਰੀ 'ਚ ਵੱਡੀ ਆ ਜਿਹੜੀ, ਉਹਦੇ 'ਚ 60 ਰੁਪਈਏ ਰੱਖਦੇ ਆ 100 ਮਗਰ, ਦੂਜੀ 'ਚ 40 ਰੁਪਈਏ ਰੱਖਦੇ ਆ। ਜਿਹੜੀ 60 ਰੁਪਈਆਂ ਵਾਲੀ ਢੇਰੀ ਆ, ਉਹਦੇ ਚੋਂ ਆਪਾਂ ਨੂੰ ਦਿਹਾੜੀ ਦੇ ਪੈਸੇ ਮਿਲਦੇ ਆ। ਜਿਹੜੀ 40 ਰੁਪਈਆਂ ਵਾਲੀ ਢੇਰੀ ਆ, ਉਹਦੇ ਚੋਂ ਜਿਹੜਾ ਇੱਥੇ ਏਪੀਏ ਵਗੈਰਾ ਬੈਠੇ ਆ, ਉਹਨਾਂ ਦੀ ਤਨਖਾਹ ਪੈਂਦੀ ਆ, ਉਹਨਾਂ ਦੇ ਕੰਪਿਊਟਰ ਆ ਜਿਹੜੇ, ਉਹਨਾਂ ਦਾ ਖਰਚਾ ਪੈਂਦਾ। ਆਪਾਂ ਤਾਂ ਹਾੜ੍ਹ 'ਚ ਗਰਮੀ 'ਚ ਮੱਚਦੇ ਆਂ, ਸਿਆਲ 'ਚ ਠੰਡੇ ਪਾਣੀਆਂ 'ਚ ਠੁਰ ਠੁਰ ਕਰਦੇ ਆਂ। ਸਾਡੇ ਪੈਸੇ ਦੇ ਬਲ ਤੇ। ਮਾੜੀ ਗੱਲ ਕੀ ਹੈ, ਜਿਹੜੇ ਬੇਇਨਸਾਫੀ ਕਰਦੇ ਆ, ਉਹ ਗਰਮੀਆਂ 'ਚ ਏਸੀ 'ਚ ਬੈਠੇ ਹੁੰਦੇ ਆ ਤੇ ਜਦੋਂ ਸਿਆਲ ਹੁੰਦਾ ਉਦੋਂ ਹੀਟਰ ਲਾ ਕੇ ਬੈਠੇ ਹੁੰਦੇ ਆ। ਸਾਡੇ ਪੈਸੇ ਦੇ ਬਲ ਬੂਤੇ ਤੇ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਤੇ ਅਸੀਂ ਮਰੀਏ, ਅਸੀਂ ਠਰੀਏ, ਅਸੀਂ ਸੜੀਏ, ਤੁਸੀਂ ਐਸ਼ਾਂ ਕਰੋ, ਇਹ ਨਹੀਂ ਪ੍ਰਵਾਨ। ਉਸੇ ਢੇਰੀ ਚੋਂ ਹਰ 5 ਸਾਲ ਪਿੱਛੋਂ ਆਹ ਕਾਰਡ ਛਾਪ ਕੇ ਹਰੇਕ ਨੂੰ ਮੁਫਤ ਦੇਣਾ ਹੁੰਦਾ। ਇਹ ਹੁਣ ਤੀਕਰ ਚੌਥੀ ਵਾਰ ਮਿਲਣਾ ਸੀ ਆਪਾਂ ਨੂੰ। ਛਾਪਦੇ ਹੀ ਨਹੀਂ, ਆਂਹਦੇ ਸਾਡੀ ਢੇਰੀ ਜਿਹਦੇ ਤੋਂ ਖਾਣਾ, ਉਹ ਛੋਟੀ ਹੋ ਜੂਗੀ। ਇਹ ਤਾੜੀ ਵਾਲਾ ਨਹੀਂ, ਇਹਨਾਂ ਨੂੰ ਫਿੱਟ ਲਾਹਨਤ ਪਾਉਣ ਵਾਲਾ ਕੰਮ ਹੈ। ਫਿੱਟੇ ਮੂੰਹ ਤੁਹਾਡੇ, ਸਾਡਾ ਖਾਂਦੇ ਹੋ, ਸਾਡੇ ਹੀ ਖਿਲਾਫ ਜਾਂਦੇ ਹੋ। ਇਹ ਛਾਪੋ ਤੇ ਕਾਰਡ ਹਰੇਕ ਨੂੰ ਦਿਓ। ਮੰਗ ਕਰਦੇ ਹੋ ਕਿ ਨਹੀਂ ਹਰੇਕ ਨੂੰ ਮਿਲੇ? ਬਿਨਾਂ ਵਿਤਕਰਾ ਮਿਲੇ, ਮੁਫਤ ਮਿਲਦਾ, ਹਰੇਕ ਨੂੰ 5 ਸਾਲਾਂ ਪਿੱਛੋਂ ਮਿਲੇ। ਤੇ ਨਾਲ ਹੀ ਇੱਥੇ ਹੱਥ ਖੜ੍ਹੇ ਕਰਕੇ ਮਤਾ ਵੀ ਕਰ ਲਓ ਕਿ ਸਾਡੀ ਹਾਜ਼ਰੀ ਇਸ ਕਾਰਡ ਤੇ ਲੱਗਣੀ ਚਾਹੀਦੀ ਹੈ। ਲੜੋਗੇ ਇਹਦੇ ਲਈ ਕਿ ਨਹੀਂ? ਜੇ ਲੜੋਗੇ, ਸਿੱਧੇ ਹੋ ਜਾਣਗੇ। ਜੇ ਨਹੀਂ ਲੜੋਗੇ, ਉਹ ਆਂਹਦੇ ਇਹਨਾਂ ਦਾ ਕੀ ਹੈ? ਉਹ ਕੋਈ ਨਹੀਂ, ਠਹਿਰ ਜਾ, ਬਾਹਲਾ ਗੁੱਸੇ 'ਚ ਹੈ। ਹੁਣ ਅਗਲੀ ਗੱਲ ਸੁਣ ਲਓ। ਇਸ ਕਾਨੂੰਨ ਦੀ ਪਹਿਲੀ ਗੱਲ ਇਹ ਆ, ਜਿਹੜਾ ਫਰਕ ਆ ਉਹ ਨੋਟ ਨਹੀਂ ਕਰਦੇ ਆਪਾਂ। ਫਰਕ ਕੀ ਹੈ? ਆਪਾਂ ਕਹਿੰਦੇ ਹਾਂ ਸਾਨੂੰ ਕੰਮ ਨਹੀਂ ਦਿੱਤਾ। ਉਹ ਭੈਣੋ ਭਰਾਵੋ, ਇਹਦੇ 'ਚ ਫਰਕ ਹੈ ਇੱਕ। ਇਹ ਕੰਮ ਕਿਸੇ ਨੇ ਦੇਣਾ ਨਹੀਂ। ਉਹ ਠਹਿਰ ਜਾ ਯਾਰ, ਤੂੰ ਤਾਂ ਸਾਰੀ ਗੱਲ ਤਲਕਾ ਦਿੰਨਾ, ਸਮਝ ਲੈਣ ਦੇ। ਇਹ ਹੁੰਦਾ ਨਾ, ਗੱਡੀ ਦੂਜੇ ਪਾਸੇ ਨੂੰ ਲਿਜਾਣੀ ਹੈ, ਫਾਕੜ ਜਿਹੀ ਲਾ ਕੇ ਲੀਹ ਤੇ ਬਦਲ ਦਿੰਦਾ ਸਾਰੇ ਕਾਸੇ ਨੂੰ। ਲੀਹ ਨਾ ਬਦਲ ਯਾਰ। ਉਹਦੇ ਲਈ ਆਪਾਂ ਇੱਕ ਅਰਜ਼ੀ ਦੇਣੀ ਹੁੰਦੀ ਹੈ। ਅਰਜ਼ੀ ਕੱਲਾ ਕੱਲਾ ਵੀ ਦੇ ਸਕਦਾ, ਪਰ ਕਾਨੂੰਨ ਨੇ ਆਪਾਂ ਨੂੰ ਹੱਕ ਦਿੱਤਾ, 10 ਜਣੇ ਜਾਂ ਗਰੁੱਪ ਵੀ ਅਰਜ਼ੀ ਦੇ ਸਕਦਾ ਹੈ। ਇਹ ਕਿਉਂ ਬਣਾਉਣਾ ਪਿਆ? ਮੰਨ ਲਓ ਕਿਸੇ ਕੱਲੀ ਔਰਤ ਨੇ ਕੰਮ ਮੰਗਣਾ ਹੋਵੇ ਤੇ ਉਹਨੂੰ ਔਖਾ ਹੈ ਕਿ ਨਹੀਂ, ਕਿਹਦੇ ਕੋਲੇ ਜਾਵੇ? ਤੇ 10 ਔਰਤਾਂ ਨੇ ਇਕੱਠੇ ਹੋ ਕੇ ਕੰਮ ਮੰਗਣਾ ਹੋਵੇ ਤੇ ਸੌਖਾ ਹੈ ਨਾ? ਇਹ ਸੁਰੱਖਿਆ ਉਹਨਾਂ ਦੀ, ਹਰ ਕਾਸੇ ਦੀ ਸੋਚ ਕੇ ਬਣਿਆ ਕਾਨੂੰਨ ਹੈ, ਵਧੀਆ ਕਾਨੂੰਨ ਹੈ। ਉਹਨਾਂ ਨੇ ਇਹ ਅਰਜ਼ੀ ਦੇਣੀ ਹੈ। ਹੁਣ ਅਰਜ਼ੀ, ਆਪਣਾ ਰੌਲਾ ਕਿੱਥੇ ਆ? ਮੈਂ ਤਾਂ ਕਿਹਾ ਸੀ ਤੁਸੀਂ ਹਲੇ ਵੀ ਦਿਨ ਹੈ, ਬਹੁਤ ਕੁਝ ਕਰ ਲੋਗੇ। ਅਰਜ਼ੀ ਜਿਹੜੀ ਦੇਣੀ ਆ, ਜਿੱਦੇ ਅਰਜ਼ੀ, ਉਹਦੇ ਚ ਤਿੰਨ ਖਾਨੇ ਆ, ਇਹ ਨਹੀਂ ਕਿ ਕਿਤੇ ਹੋਰ ਆ। ਤੁਹਾਨੂੰ ਜਿਹੜਾ ਕਾਰਡ ਦਿੱਤਾ, ਇਹਦੇ ਤੇ ਤੁਹਾਡੇ ਘਰੇ ਭੇਜੇ ਆ ਉਹ ਖਾਨੇ ਆ, ਤਿੰਨ ਖਾਨੇ ਪਹਿਲੇ।
ਇਹਦੇ ਤੇ ਲਿਖਿਆ ਹੋਣਾ ਚਾਹੀਦਾ, ਆਪਣੇ ਕੋਲੇ ਕਾਰਡ ਹੀ ਨਹੀਂ, ਕੀ ਕਰੀਏ? ਪਹਿਲਾ ਖਾਨਾ ਅਰਜ਼ੀ ਕਿੱਦੇ ਦਿੱਤੀ, ਦੂਜਾ ਖਾਨਾ ਕੰਮ ਕਿੱਦੇ ਮੰਗਿਆ। ਜਿੱਦੇ ਅਰਜ਼ੀ ਦਈਏ ਉਦੇ ਨਹੀਂ ਕੰਮ ਮਿਲਦਾ, ਕੰਮ 15 ਦਿਨ ਪਿੱਛੋਂ ਮਿਲਦਾ। ਜੇ ਆਪਾਂ ਪਹਿਲਾਂ ਮੰਗ ਲਈਏ, ਉਹ 15 ਦਿਨ ਅੱਗੇ ਪਾ ਸਕਦੇ ਆ। ਇਹ ਕਾਨੂੰਨੀ ਹੱਕ ਆ। ਕਿਉਂ ਹੱਕ ਆ? ਆਂਹਦੇ ਇੰਨੇ ਲੋਕਾਂ ਨੂੰ ਕੰਮ ਦੇਣਾ, ਉਹਦਾ ਪ੍ਰਬੰਧ ਕਰਨਾ ਹੋਏਗਾ, ਫਿਰ ਪੈਸਾ ਦੇਣ ਦਾ ਇਹ ਗੁੰਜਾਇਸ਼ ਰੱਖੀ ਹੈ। ਅਰਜ਼ੀ ਪਹਿਲਾਂ ਦਿਓ, 15 ਦਿਨਾਂ ਤੋਂ ਕੰਮ ਮਿਲਦਾ। ਅਗਲੀ ਗੱਲ ਕੀ ਸਮਝਣ ਵਾਲੀ ਹੈ? ਜਿੱਦੇ ਅਰਜ਼ੀ ਦੇਤੀ, ਉਹਦੇ ਵਿੱਚ ਹੀ ਲਿਖਣਾ ਹੈ, ਕਿੰਨੇ ਦਿਨਾਂ ਦਾ ਕੰਮ ਮੰਗਿਆ। ਇਹ ਆਪਾਂ ਹੁਕਮ ਕਰਨਾ ਹੈ, ਇਹ ਉਹਨਾਂ ਨੇ ਨਹੀਂ ਕਰਨਾ। ਹੁਕਮ ਤੁਹਾਡੇ ਪਿੰਡ ਦੇ ਨਰੇਗਾ ਕਾਮਿਆਂ ਦਾ ਚੱਲਣਾ ਹੈ। ਜਦੋਂ ਤੁਸੀਂ ਹੁਕਮ ਹੀ ਨਹੀਂ ਦਿੱਤਾ ਕਿ ਬਾਈ ਸਾਨੂੰ ਐਸ ਤਰੀਕ ਤੋਂ ਇੰਨੇ ਦਿਨਾਂ ਦਾ ਕੰਮ ਮਿਲੇ, ਤੇ ਉਹ ਆਂਹਦੇ ਆ ਮਾਰੀ ਜਾਓ ਟੱਕਰਾਂ, ਕੱਖ ਨਹੀਂ ਕਰ ਸਕਦੇ। ਜਿਹੜਾ ਫਾਰਮ ਹੈ, ਉਹਦੇ ਚ ਆਖਰ ਚ ਜਿਵੇਂ ਆਪਾਂ ਬਿਜਲੀ ਦਾ ਬਿੱਲ ਦੇਣ ਜਾਂਦੇ ਆ, ਉਹਦੇ ਚ ਰਸੀਦ ਮਿਲਦੀ ਹੈ ਨਾ, ਉਹਦੇ ਚ ਗਾਂਹ ਰਸੀਦ ਮਿਲਦੀ ਆ ਆਪਾਂ ਨੂੰ। ਜਿਹਦੇ ਕੋਲੇ ਰਸੀਦ ਆ, ਉਹਦੇ ਕੋਲੇ ਗਰੰਟੀ ਦੀ ਸਲਿੱਪ ਆ। ਜੇ ਰਸੀਦ ਨਹੀਂ ਤਾਂ ਸਾਰਾ ਕੰਮ ਆ ਜਿਹੜਾ ਉਹ ਚੁੱਲ੍ਹੇ 'ਚ ਪੈ ਜਾਂਦਾ। ਹੁਣ ਮੈਂ ਪੁੱਛਦਾ, ਕਿੰਨਿਆਂ ਕੁ ਨੇ ਅਰਜ਼ੀਆਂ ਭਰੀਆਂ, ਕਿੰਨਿਆਂ ਕੁ ਨੇ ਰਸੀਦਾਂ ਲਈਆਂ? ਹੁਣ ਚੁੱਪ ਕਰ ਗਏ ਕਿ ਨਹੀਂ ਕਰ ਗਏ? ਇਹਦਾ ਫਾਇਦਾ ਉਹ ਉਠਾਉਂਦੇ ਆ। ਉਹ ਆਂਹਦੇ ਆ, ਇਹ ਕੀ ਕਰ ਲੈਣਗੇ? ਕਿਉਂ? ਕਿਉਂਕਿ ਜੇ ਆਪਣੇ ਕੋਲੇ ਰਸੀਦ ਹੋਵੇ ਤੇ 15ਵੇਂ ਦਿਨ ਆਪਾਂ ਨੂੰ ਕੰਮ ਮਿਲਣਾ ਹੈ। ਜੇ ਉਹ ਕੰਮ ਨਾ ਦੇਣ, ਆਪਾਂ ਬੈਠ ਕੇ ਫੋਟੋ ਖਿੱਚਣੀ ਹੈ, ਇਹਨਾਂ ਨੂੰ ਭੇਜਣੀ ਹੈ ਤੇ ਨਾਲ ਇੱਕ ਫਾਰਮ ਹੋਰ ਭਰ ਕੇ ਦੇਣਾ, ਜਿਹਨੂੰ ਭੱਤੇ ਦਾ ਫਾਰਮ ਕਹਿੰਦੇ ਆ। ਅਸੀਂ ਕੰਮ ਮੰਗਿਆ ਸੀ, ਐਸ ਤਰੀਕ ਤੋਂ ਤੁਸੀਂ ਕੰਮ ਨਹੀਂ ਦਿੱਤਾ, ਮੈਨੂੰ ਬੈਠਣ ਦਾ ਭੱਤਾ ਦਿੱਤਾ ਜਾਏ। ਕਦੇ ਬੈਠੇ ਹੋ ਪਿੰਡ 'ਚ? ਫਿਰ ਆਪਾਂ ਕਿਵੇਂ ਕਹੀਏ ਵੀ ਉਹ ਸਾਡੀ ਇਹ ਗੱਲ ਨੂੰ ਪੂਰਾ ਕਰ ਦੇਣਗੇ? ਮੈਂ ਗੱਲਾਂ ਕੌੜੀਆਂ ਤਾਂ ਕਰਦਾ, ਜੇ ਲੜੀ ਜਾਣ ਨਾਲ ਕੱਲਾ ਨਹੀਂ ਕੁਛ ਹੁੰਦਾ, ਅਕਲ ਨਾਲ ਲੜਨ ਨਾਲ ਪ੍ਰਾਪਤੀ ਹੁੰਦੀ ਹੈ। ਜੇ ਅਕਲ ਨਾਲ ਨਾ ਲੜੇ, ਸਾਨੂੰ ਉਹ ਦੀਵਾਲ ਹੀ ਨਹੀਂ। ਟਪਾ ਤੇ ਨਾ 17 ਸਾਲ, ਹੁਣ ਨਹੀਂ ਟੱਪਣ ਦੇਣੇ। ਇਸ ਕਰਕੇ ਮੈਂ ਕਹਿਣਾ ਕਿ ਤੁਹਾਨੂੰ ਫਾਰਮ ਭਰ ਕੇ ਫਿਰ ਇੱਥੇ ਰੌਲਾ ਪੈ ਜਾਂਦਾ। ਕਈ ਵਾਰੀ ਭੈਣ ਭਰਾ ਇਹ ਕਹਿੰਦੇ ਆ, ਅਰਜ਼ੀ ਦਿੱਤੀ ਤਾਂ ਸੀ। ਬਾਈ, ਇੱਕ ਅਰਜ਼ੀ ਨਾਲ ਨਹੀਂ, ਇਹ ਕਾਨੂੰਨ ਦੀ ਕਿਤਾਬ 'ਚ ਲਿਖਿਆ, ਆਪਾਂ 14 ਦਿਨਾਂ ਤੋਂ ਘੱਟ ਕੰਮ ਨਹੀਂ ਮੰਗ ਸਕਦੇ। ਕਿੰਨਾ? 14 ਤੋਂ ਘੱਟ, 2 ਦਿਨਾਂ ਦਾ, 5 ਦਿਨਾਂ ਦਾ, 10 ਦਿਨਾਂ ਦਾ ਨਹੀਂ ਮੰਗ ਸਕਦੇ। ਕਾਨੂੰਨ ਦੀ ਕਿਤਾਬ ਕਹਿੰਦੀ ਆ, 14 ਦਿਨ ਦਾ ਘੱਟੋ ਘੱਟ ਕੰਮ ਮੰਗੋ।
ਫਿਰ ਜੇ 14 ਦਾ ਮੰਗਣਾ, ਇੱਕ ਵਾਰੀ ਦਰਖਾਸਤ ਦੇਤੀ, ਜਿਹੜੀਆਂ ਤਰੀਕਾਂ ਟੱਪ ਗਈਆਂ, ਮੁੜ ਕੇ ਇਹ ਅਰਜ਼ੀ ਭੱਤੇ ਲਈ ਕੰਮ ਆ ਸਕਦੀ ਹੈ, ਕੰਮ ਮੰਗਣ ਲਈ ਕੰਮ ਨਹੀਂ ਆ ਸਕਦੀ। ਇਹ ਸੱਤ ਵਾਰੀ ਭਰਨੀਆਂ ਪੈਂਦੀਆਂ ਸਾਲ 'ਚ। ਕਿੰਨੇ ਵਾਰੀ? ਆਪਾਂ ਅੱਕ ਜਾਂਦੇ ਹਾਂ, ਲੋ ਅੰਗੂਠਾ ਲਵਾਇਆ ਸੀ, ਕਿਉਂਕਿ ਬਾਹਲੇ ਅਨਪੜ੍ਹ ਆ। ਹੁਣ ਇਹ ਕੰਮ ਅਗਲਾ ਤਾਂ ਮਿਲਿਆ ਨਹੀਂ, ਹੁਣ ਕਿੱਥੋਂ ਮਿਲ ਜੂ? ਸੱਤ ਵਾਰੀ ਕੰਮ ਮੰਗਣਾ ਘੱਟੋ ਘੱਟ। ਅਰਜ਼ੀ ਭਰਨ ਤੋਂ ਗੁਰੇਜ਼ ਨਾ ਕਰੋ। ਜਿਹੜੀਆਂ ਉਹ ਤਰੀਕਾਂ ਟੱਪ ਗਈਆਂ, ਅਗਲੇ ਦਾ ਕੰਮ ਆਪ ਪਹਿਲਾਂ ਮੰਗੋ। ਇਸੇ ਕੰਮ ਨੂੰ ਟ੍ਰੇਨਿੰਗ ਦੇਣਾ, ਮੇਟਾਂ ਨੂੰ ਟ੍ਰੇਨ ਕਰਨਾ, ਜਥੇਬੰਦੀਆਂ ਨੂੰ ਟ੍ਰੇਨ ਕਰਨਾ, ਇਹਦੀ ਲੋੜ ਪੈਂਦੀ ਹੈ। ਜੇ ਕੋਈ ਰੌਲਾ ਪਾ ਲੇ, ਮੈਂ ਮੇਟ ਹਟਾਤਾ, ਮੈਂ ਮੇਟ ਨਹੀਂ ਰੱਖਣ ਦੇਣਾ, ਤੁਸੀਂ ਬੀਡੀਓ ਨੂੰ ਸ਼ਿਕਾਇਤ ਕਰਕੇ, ADC ਜਾਂ DC ਨੂੰ ਸ਼ਿਕਾਇਤ ਕਰਕੇ ਪਿੰਡ ਵੋਟਾਂ ਕਰਾ ਸਕਦੇ ਹੋ। ਆਹ ਮੇਟ ਆ, ਆਹ ਵਰਕਰ ਆ, ਜਿਹਦੇ ਨਾਲ 40 ਜਾਣੇ ਹੋਣਗੇ, ਉਹ ਸਾਰੇ ਦੇ ਸਾਰੇ ਮੇਟ ਆ ਜਿਹੜੇ ਆਪਣੇ ਆਪ ਪੱਕੇ ਕਰਨੇ ਪੈਣਗੇ, ਉਹਨਾਂ ਦੀ ਇਹ ਮਜਬੂਰੀ ਬਣ ਜਾਏਗੀ, ਆਪਾਂ ਇਹ ਕੰਮ ਨਹੀਂ ਕੀਤਾ। ਉਹ ਕਿਉਂ ਨਹੀਂ ਕਰਦੇ? ਹੁਣ ਇਹ ਸਮਝ ਲਓ। ਹੁਣ ਜਿਹੜਾ ਮੇਟ ਬਣਾਏ ਆ, ਹੁਣ ਜਿਹੜੇ ਮੇਟ ਬਣਾਏ ਆ, ਉਹਨਾਂ ਦੀ ਹਾਜ਼ਰੀ ਆਪਣੇ ਨਾਲ ਮਸਟਰ ਰੋਲ ਤੇ ਲਾਉਂਦੇ ਆ। ਇਵੇਂ ਆ ਨਾ? ਇਹਦਾ ਮਤਲਬ ਆ ਆਪਣੇ ਖਾਨੇ ਚੋਂ ਪੈਸੇ ਦਿੰਦੇ ਆ ਉਹਨਾਂ ਨੂੰ। ਮੇਟ ਬਾਰੇ ਲਿਖਿਆ, ਮੇਟ ਨੂੰ ਪੈਸੇ 40 ਵਾਲੀ ਢੇਰੀ ਚੋਂ ਮਿਲਣਗੇ, ਆਪਣੇ ਵਾਲੇ ਪੈਸਿਆਂ ਚੋਂ ਨਹੀਂ, ਜਿਹੜਾ ਪ੍ਰਬੰਧ ਵਾਲਾ ਉਹਦੇ ਚੋਂ ਮਿਲਣਗੇ। ਮੇਟ ਦੀ ਤਨਖਾਹ ਪਤਾ ਕਿੰਨੀ ਹੈ? ਜੇ ਉਹ ਆਪਣੇ ਵਾਲੇ ਖਾਤੇ ਚੋਂ, ਮੂਰਖ ਆ ਜਿਹੜੇ ਕਰੀ ਜਾਂਦੇ ਆ ਇਹਨਾਂ ਦੇ ਆਖੇ ਲੱਗ ਕੇ, ਫਿਰ ਉਹਨਾਂ ਨੂੰ 322 ਮਿਲਦੇ ਆ। ਜੇ ਉਹ ਕਹਿਣ ਬਈ ਮੈਨੂੰ ਮੇਟ ਇਹਨਾਂ ਨੇ ਬਣਾਇਆ, ਮੇਰਾ ਪੱਕਾ ਕਾਰਡ ਵੀ ਬਣੇਗਾ, ਫਿਰ ਉਹਦੇ ਪੈਸੇ ਆ ਜਿਹੜੇ 40 ਵਾਲੀ ਢੇਰੀ ਚੋਂ ਆਉਂਦੇ ਆ, ਫਿਰ 450 ਰੁਪਈਆ ਦਿਹਾੜੀ ਆ ਉਹਦੀ ਮੇਟ ਦੀ। ਕਿੰਨੀ ਆ? ਹੁਣ ਇਹ ਮੇਟਾਂ ਨੂੰ ਡਰਾਵਾ ਪਤਾ ਕੀ ਮਾਰਦੇ ਆ? ਮੇਰਾ ਕੰਮ ਹੈ ਗੱਲ ਪੜ੍ਹਾ ਕੇ ਗਾਂਹ ਲੈ ਕੇ ਜਾਣਾ। ਇਹ ਕਹਿੰਦੇ ਆ, ਵੇਖ ਲਾ, ਮੇਟ ਤਾਂ ਪੱਕਾ ਕਰ ਦਿੰਨੇ ਆ, ਫਿਰ ਪੈਸੇ 6 ਮਹੀਨਿਆਂ ਪਿੱਛੋਂ ਆਇਆ ਕਰਨਗੇ। ਬਈ ਜੇ 6 ਮਹੀਨਿਆਂ ਪਿੱਛੋਂ ਆਇਆ ਕਰਨਗੇ, 100 ਵਾਲਾ ਕਾਰਡ ਉਹਦੇ ਘਰ ਵਾਲੀ ਜਾਂ ਉਹਦਾ ਪਤੀ ਤਾਂ ਕਰ ਹੀ ਲਊਗਾ, ਉਹ ਤਾਂ ਪੈਸੇ ਓਨੇ ਤਾਂ ਉਹਨਾਂ ਕੋਲੇ ਫੇਰ ਵੀ ਆ ਜਾਣਗੇ। 6 ਮਹੀਨੇ ਕੋਈ ਨਹੀਂ ਲੱਗਦੇ, ਕਿਉਂਕਿ ਇਹਨਾਂ ਨੂੰ ਵਟਾ ਦੇ ਦਿੰਦੇ ਆ, ਜਿਨ੍ਹਾਂ ਤੋਂ ਇਹਨਾਂ ਨੇ ਇੱਟ ਚੱਕੀ ਆ, ਸੀਮੈਂਟ ਚੱਕਿਆ, ਬਜਰੀ ਚੱਕੀ ਆ, ਇਹ ਉਹਦੇ ਨਾਲ ਪੈਸੇ ਜੁੜ ਕੇ ਆਉਂਦੇ ਆ। 3 ਮਹੀਨੇ ਲੇਟ ਵੀ ਆ ਜਾਣ, ਫਾਹਾ ਨਹੀਂ ਆਉਂਦਾ, ਪਰ ਆਉਣਗੇ ਤਾਂ ਡੂਢੇ, 450 ਆਏਗਾ, ਪਰ ਇਹਨਾਂ ਦੀ ਢੇਰੀ ਚੋਂ ਨਿਕਲ ਜਾਏਗਾ। ਜਿਹੜੇ ਕਹਿੰਦੇ ਆ ਨਾ, ਵੀ ਅਸੀਂ ਜਾਣਦੇ ਹਾਂ ਸਾਰਾ ਕਾਨੂੰਨ। ਨਹੀਂ, ਜਦੋਂ ਗੱਲਬਾਤ ਦੇ ਮੇਜ਼ ਤੇ ਬੈਠੀਦਾ, ਫਿਰ ਚੀਕਾਂ ਨਿਕਲ ਜਾਂਦੀਆਂ, ਲਿਆਓ ਦਿਓ। ਜਿਹੜੇ ਕਹਿੰਦੇ ਆ ਕੱਖ ਨਹੀਂ ਕਰ ਸਕਦੇ, ਫਲਾਨਾ ਨਹੀਂ ਕਰ ਸਕਦੇ, ਅਸੀਂ ਨਰੇਗਾ ਦੇ ਕਾਮੇ ਆ। ਇਹ ਨਰੇਗਾ ਦਾ ਦਫ਼ਤਰ ਆ, ਕਿਸੇ ਦੇ ਪਿਓ ਦਾ ਦਫ਼ਤਰ ਨਹੀਂ। ਅਸੀਂ ਆਵਾਂਗੇ, ਬੈਠਾਂਗੇ, ਲੜਾਂਗੇ, ਜਿੱਤਾਂਗੇ।
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਜਿਵੇਂ ਬਾਕੀ ਮੁਲਾਜ਼ਮ ਹੈ, ਨਰੇਗਾ ਵਾਲੇ ਵੀ ਮੁਲਾਜ਼ਮ ਹੈ। ਇਹ ਸਰਕਾਰੀ ਨੌਕਰੀ ਹੈ, ਭਾਵੇਂ 100 ਦਿਨ ਦੀ ਹੈ। ਅਸੀਂ ਲੜਦੇ ਹਾਂ ਕਿ ਵਧੇ, ਜਿਹੜਾ ਵੀ ਇਹਦੇ ਚ ਅੜਿੱਕਾ ਬਣੇ, ਉਹਦੇ ਖਿਲਾਫ ਲੜਨਾ ਪਏਗਾ। ਸੋ ਮੈਂ ਚਾਰ ਗੱਲਾਂ ਤੁਹਾਨੂੰ ਸਮਝਾਈਆਂ। ਇੱਕ, ਅਰਜ਼ੀ ਭਰਨ ਦਾ ਕੰਮ ਜਾਰੀ ਰੱਖੋ, ਅਰਜ਼ੀ ਦੀ ਰਸੀਦ ਲੈਣਾ ਨਾ ਭੁੱਲੋ। ਜਿੱਦਾਂ ਰਸੀਦ ਦਾ ਕੰਮ ਆ ਗਿਆ, ਉਦੋਂ ਉਹਨਾਂ ਨੂੰ ਕਹੋ ਕੰਮ ਦਿਓ, ਜਾਂ ਅਗਲੀ ਅਰਜ਼ੀ ਭਰ ਕੇ ਕਹੋ ਭੱਤਾ ਦਿਓ। ਜੇ ਇੱਕ ਦਿਨ, 7 ਦਿਨ ਭੱਤਾ ਲੇਟ ਹੋ ਜਾਏ ਤੇ ਭੱਤੇ ਮੁਆਵਜ਼ੇ ਵਾਲੀ ਕਿਤਾਬ 'ਚ ਲਿਖਿਆ, 3000 ਰੁਪਈਆ ਜੁਰਮਾਨਾ ਹੋ ਸਕਦਾ ਇਹਨਾਂ ਨੂੰ ਕਿ ਇਹਨੂੰ ਭੱਤਾ ਦੱਸੋ ਕਿਉਂ ਨਹੀਂ ਦਿੱਤਾ। ਪਰ ਜੇ ਆਪਾਂ ਲੜਾਂਗੇ ਨਹੀਂ ਤੇ ਭੱਤਾ ਕੌਣ ਦੇਊਗਾ? ਗਰੰਟੀ ਕੌਣ ਹਾਸਲ ਕਰੂਗਾ? ਸਾਡਾ ਮਜ਼ਾਕ ਉਡਾਉਣ ਵਾਲੇ ਆ, ਸਾਨੂੰ ਹੱਕ ਦਿਵਾਉਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ। ਇਸ ਕਰਕੇ ਸਾਰੀਆਂ ਜਥੇਬੰਦੀਆਂ ਨੂੰ ਕਹਿਣਾ, ਓ ਭਰਾਵੋ, ਸਿੱਖ ਜਾਓ, ਇਹ ਕਾਨੂੰਨ ਖੋਹਣਾ ਚਾਹੁੰਦੇ ਆ। ਲੰਬੀ ਹੋ ਗਈ ਗੱਲਬਾਤ। ਮੈਂ ਇਹ ਕਹਿਣਾ ਚਾਹੂੰਗਾ, ਜਿਹੜੇ ਮੇਟ ਹੈ ਉਹ ਸਿੱਖਣ, ਮੇਟ ਆਪਦੇ ਪੈਦਾ ਕਰੋ। 10 ਜਮਾਤਾਂ ਪੜ੍ਹੇ ਮੁੰਡੇ, ਅੱਠ ਜਮਾਤਾਂ ਪੜ੍ਹੀ ਕੁੜੀ ਮੇਟ ਬਣ ਸਕਦੀ ਹੈ। ਉਹਨਾਂ ਨੂੰ ਬਣਾਓ, ਟ੍ਰੇਨਿੰਗ ਦਿਓ, ਤੁਹਾਡੇ ਹੱਕਾਂ ਦੀ ਰਾਖੀ ਕਰਨ, ਉਹਨਾਂ ਨਾਲ ਨਹੀਂ। ਹੁਣ ਮੈਂ ਇੱਕ ਦੂਜੇ ਪਹਿਲੂ ਤੇ ਗੱਲ ਕਰਨੀ ਹੈ। ਪਹਿਲਾਂ ਆਹ ਗੱਲ ਦੋ ਸਮਝ ਲਓ, ਸਾਡੀ ਢੇਰੀ ਸਾਡੇ ਲਈ ਵਰਤੀ ਜਾਏ, ਸਾਡੀ ਢੇਰੀ ਚੋਂ ਆਹ ਕਾਰਡ ਨਹੀਂ, ਦੂਜੇ ਪਾਸਿਓਂ ਆਹ ਕਾਰਡ ਛਾਪ ਕੇ ਦਿੱਤੇ ਜਾਣ, ਸਾਨੂੰ ਫਾਰਮ ਛਾਪ ਕੇ ਦਿੱਤੇ ਜਾਣ, ਸਾਨੂੰ ਕੰਮ ਦਿੱਤਾ ਜਾਏ ਔਰ ਸਾਡੇ ਮੇਟਾਂ ਦੀ ਤਨਖਾਹ ਜਿਹੜੀ ਉਹ 450 ਰੁਪਈਆ ਪਾਈ ਜਾਏ। ਇਹਦੇ ਲਈ ਆਪਾਂ ਮੈਦਾਨ ਮੱਲਿਆ, ਜਿੱਤਾਂਗੇ। ਹੁਣ ਮੈਂ ਇਹ ਕਹਿਣਾ ਚਾਹੁੰਦਾ, ਰਾਜਨੀਤਿਕ ਗੱਲ। ਆਹ ਬੰਦੇ ਨੂੰ ਤਾਂ ਪਛਾਣਦੇ ਹੋਵੋਗੇ ਕਿ ਦੂਰੋਂ ਨਹੀਂ ਆਇਆ ਸਿਆਣ। ਇਹ ਉਹਨਾਂ ਦਾ ਮੁਖੀ ਹੈ ਜਿਨ੍ਹਾਂ ਦੀ ਹੁਣ ਸਰਕਾਰ ਹੈ। ਕੀ ਆਂਹਦੇ ਆ ਉਹ?
ਬੜਿਆਂ ਨੇ ਹੁੱਬ ਕੇ ਵੋਟਾਂ ਪਾਈਆਂ ਸੀ ਨਾ। ਇਹ ਮੇਰੀ ਨਹੀਂ ਲਿਖੀ, ਇਹ ਜਿਹੜਾ ਹੁਣ ਦਿੱਲੀ 'ਚ ਆਪਦੀ ਕਿਸਮਤ ਅਜ਼ਮਾ ਰਿਹਾ ਕੇਜਰੀਵਾਲ ਸਾਹਿਬ, ਇਹ ਉਹਦੀ ਲਿਖੀ ਆ। ਹੁਣ ਤੁਸੀਂ ਸੋਚ ਲਿਓ, ਤੁਹਾਡਾ ਮੁੱਖ ਮੰਤਰੀ, ਤੁਹਾਡਾ ਐਮਐਲਏ ਜਿਹੜਾ ਉਹਨਾਂ ਦਾ, ਕੀ ਉਹ ਇਹਦੇ ਹੱਕ 'ਚ ਹੋਏਗਾ ਨਰੇਗਾ ਦੇ ਕਿ ਖਿਲਾਫ ਹੋਏਗਾ? ਤੁਸੀਂ ਕਹਿੰਦੇ ਹੋ ਖਿਲਾਫ ਖਿਲਾਫ ਆ। ਆ ਲਓ, ਮੈਂ ਪੜ੍ਹ ਕੇ ਸੁਣਾਉਣਾ, ਜੇ ਉਹਨਾਂ ਨੇ ਚੈਲੰਜ ਕਰਨਾ ਤੇ ਕਰਨ ਮੈਨੂੰ। ਇਹ ਉਹਨਾਂ ਦੀ ਕਿਤਾਬ ਆ। ਜਿਹੜੇ ਦੇਸ਼ 'ਚ ਪੈਸੇ ਰੱਖੇ ਜਾਂਦੇ ਆ ਨਾ, ਉਹ ਦੋ ਤਰ੍ਹਾਂ ਰੱਖੇ ਜਾਂਦੇ ਆ। ਇੱਕ ਨੂੰ ਕਹਿੰਦੇ ਆ ਬੱਝਵਾਂ ਫੰਡ, ਇੱਕ ਨੂੰ ਕਹਿੰਦੇ ਆ ਖੁੱਲ੍ਹਾ ਫੰਡ। ਖੁੱਲ੍ਹਾ ਫੰਡ ਜਿੱਥੇ ਮਰਜ਼ੀ ਵਰਤ ਦੇਵੇ, ਜਿਹਨੂੰ ਭੇਜਤਾ। ਬੱਝਵਾਂ ਫੰਡ ਹੁੰਦਾ ਆਹ ਘਰ ਪਾਉਣ ਲਈ ਆ, ਇੰਦਰਾ ਆਵਾਸ ਯੋਜਨਾ ਸੀ, ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ। ਆਹ ਭਾਈ ਬੁਢਾਪਾ ਪੈਨਸ਼ਨ ਲਈ ਹੈ, ਬੱਝਵਾਂ। ਆਹ ਭਾਈ ਨਰੇਗਾ ਵਾਸਤੇ ਆ, ਇਹਨੂੰ ਬੱਝਵਾਂ ਫੰਡ ਹੈ। ਕੇਜਰੀਵਾਲ ਦੀ ਕਿਤਾਬ ਪਤਾ ਕੀ ਕਹਿੰਦੀ ਹੈ? ਲਓ ਧਿਆਨ ਨਾਲ ਸੁਣ ਲਿਓ ਤੇ ਫਿਰ ਬਾਹਲਾ ਇਹਨਾਂ ਦੇ ਵਿਰੁੱਧ ਬੋਲਣ ਦੀ ਲੋੜ ਨਹੀਂ ਰਹਿ ਜਾਂਦੀ ਵੀ ਇਹਨਾਂ ਦਾ ਹਾਲ ਕੀ ਹੈ। ਇਹ ਕਹਿੰਦੇ ਆ, ਰਾਜ ਜਿਹੜਾ ਪੰਜਾਬ ਹੈ, ਰਾਜ ਹੈ, ਤੇ ਕੇਂਦਰ ਜਿਹੜੀ ਦਿੱਲੀ ਦੀ ਸਰਕਾਰ ਹੈ, ਦੁਆਰਾ ਜਾਰੀ ਕੀਤੇ ਫੰਡ ਇੱਕ ਅਣਬੱਝੇ ਫੰਡ ਦੇ ਰੂਪ ਵਿੱਚ ਹੋਣੇ ਚਾਹੀਦੇ ਆ। ਭਾਵ ਨਰੇਗਾ ਦਾ ਫੰਡ ਨਹੀਂ ਚਾਹੀਦਾ, ਪੈਨਸ਼ਨਾਂ ਦਾ ਫੰਡ ਨਹੀਂ ਚਾਹੀਦਾ, ਅਣਬੱਝੇ ਚਾਹੀਦੇ ਆ। ਕੀ ਕਹਿੰਦਾ ਅਗਾਂਹ? ਅਗਲੀ ਲਾਈਨ 'ਚ ਕਹਿੰਦਾ, ਸਾਨੂੰ ਕੋਈ ਸਰਕਾਰੀ ਸਕੀਮ ਬਿਲਕੁਲ ਨਹੀਂ ਚਾਹੀਦੀ। ਮੈਂ ਪੁੱਛਦਾ, ਚਾਹੀਦੀ ਆ ਕਿ ਨਹੀਂ ਚਾਹੀਦੀ? ਉਹ ਕਹਿੰਦਾ ਨਹੀਂ ਚਾਹੀਦੀ। ਅਗਲੀ ਲਾਈਨ ਸੁਣੋ, ਸਾਨੂੰ ਬੁਢਾਪਾ ਪੈਨਸ਼ਨ ਨਹੀਂ ਚਾਹੀਦੀ।